ਦੋ ਲੀਡਰ ਕਹਿ ਰਹੇ ਆ ਕਿ ਮੈਂ ਤੈਨੂੰ ਗਾਲਾਂ ਕੱਢੂੰ, ਮੇਰੇ ਲੋਕ ਖੁਸ਼ ਹੋਣਗੇ, ਤੂੰ ਮੈਨੂੰ ਕੱਢ, ਤੇਰੇ ਲੋਕ ਖੁਸ਼ ਹੋਣਗੇ। ਜਦੋਂ ਜਦੋਂ ਇਲੈਕਸ਼ਨਸ ਨੇੜੇ ਹੁੰਦੀਆਂ ਨੇ ਤਾਂ ਥੋੜੀ ਬਹੁਤੀ ਡਿਸਟਰਬੈਂਸ ਕ੍ਰੀਏਟ ਕੀਤੀ ਜਾਂਦੀ ਆ। ਜਿਹੜੀਆਂ ਡਿਗਰੀਜ਼ ਸੀਗੀਆਂ ਕਾਲਜਸ ਦੀਆਂ, ਉਹ ਕੱਢ ਦਿੱਤੀਆਂ ਗਈਆਂ ਸੀ ਕਿ ਜੀ ਇਹਦੇ ਵਿੱਚ ਅਸੀਂ ਤੁਹਾਨੂੰ ਵਰਕ ਪਰਮਿਟ ਨਹੀਂ ਦੇਵਾਂਗੇ। ਇਹ ਤਾਂ ਲੋਕ ਤੁਹਾਨੂੰ ਸਿਰਫ ਤੇ ਸਿਰਫ ਤੁਹਾਡੇ ਪਿੰਡਾਂ ਤੱਕ ਸੀਮਤ ਰੱਖਣਾ ਚਾਹੁੰਦੇ ਨੇ। ਜਿਹੜੇ ਉੱਪਰ ਬੈਠੇ ਲੋਕ ਨੇ, ਇਹ ਚਾਹੁੰਦੇ ਨੇ ਅਸੀਂ ਮੂਰਖ ਹੀ ਰਹੀਏ। ਕਿਸੇ ਵੀ ਚੀਜ਼ ਨੂੰ ਸਿਰਫ ਇਹ ਬਣਾ ਦੇਣਾ ਕਿ ਸਾਡੇ ਤਾਂ ਜੀ ਤਰੱਕੀ ਦੇ ਵਿੱਚ ਰੁਕਾਵਟ ਆ ਫਲਾਨੀ ਚੀਜ਼ ਸੀ, ਇਹ ਗਲਤ ਹੁੰਦੀ ਆ। ਇਸ ਕੰਮ ਨੂੰ ਅਸੀਂ ਸਕ੍ਰੈਚ ਤੋਂ ਸ਼ੁਰੂ ਕੀਤਾ, canada ਦੇ ਵਿੱਚ ਰਹੇ, ਸਰਵਾਈਵ ਕੀਤਾ, ਉੱਥੋਂ ਸਿੱਖਿਆ, ਅੱਜ ਵੀ ਸਰਵਾਈਵ। ਇਨਸਾਨ ਨੇ ਆਪਦੀ ਜ਼ਿੰਦਗੀ ਨੂੰ ਕਿਹੋ ਜਿਹਾ ਬਣਾਉਣਾ ਤੇ ਕਿੱਥੇ ਰਹਿ ਕੇ ਬਣਾਉਣਾ, ਇਹ ਤੁਸੀਂ ਖੁਦ ਡਿਸਾਈਡ ਕਰਨਾ ਹੁੰਦਾ। ਦੋਸਤੋ, ਅੱਜ ਨਾ ਅਜੀਤ ਅਖਬਾਰ ਦੇ ਵਿੱਚ ਇੱਕ ਆਰਟੀਕਲ ਛਪਿਆ, ਬਰਜਿੰਦਰ ਸਿੰਘ ਹਮਦਰਦ ਵੱਲੋਂ ਲਿਖਿਆ ਗਿਆ, ਸੰਬੰਧਿਤ canada ਦੇ ਤੇ ਇੰਡੀਆ ਦੇ ਜਿਹੜੇ ਸੰਬੰਧ ਸਾਜ਼ਗਾਰ ਹੋਣ ਵੱਲ ਨੂੰ ਵਧ ਰਹੇ ਨੇ, ਉਹਦੇ ਬਾਰੇ ਉਹਨਾਂ ਨੇ ਕਈ ਗੱਲਾਂ ਕੀਤੀਆਂ। ਉਹ ਆਰਟੀਕਲ ਪੜ੍ਹ ਕੇ ਮੈਨੂੰ ਗੱਲ ਇਹ ਲੱਗੀ ਕਿ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਦੋ ਲੀਡਰ ਕਹਿ ਰਹੇ ਆ ਕਿ ਮੈਂ ਤੈਨੂੰ ਗਾਲਾਂ ਕੱਢੂੰ, ਮੇਰੇ ਲੋਕ ਖੁਸ਼ ਹੋਣਗੇ, ਤੂੰ ਮੈਨੂੰ ਕੱਢ, ਤੇਰੇ ਲੋਕ ਖੁਸ਼ ਹੋਣਗੇ। ਚਲੋ ਉਹ ਸਫਲ ਵੀ ਰਹੇ। ਪੋਲਿਟਿਕਸ ਆ, ਇਹ ਚੀਜ਼ਾਂ ਇਹਨਾਂ ਵਿੱਚ ਚੱਲਦੀਆਂ ਰਹਿਣੀਆਂ ਨੇ। ਇੱਕਦਮ ਕੰਜ਼ਰਵੇਟਿਵਸ ਦਾ ਗ੍ਰਾਫ ਥੱਲੇ ਡਿੱਗਣਾ ਤੇ ਲਿਬਰਲ ਦਾ ਉੱਪਰ ਚਲੇ ਜਾਣਾ, ਇੱਕਦਮ ਵੋਟਾਂ ਅਨਾਉਂਸ ਹੋ ਜਾਣੀਆਂ ਜਿਹੜੀਆਂ ਅਕਤੂਬਰ 'ਚ ਹੋਣੀਆਂ ਸੀ, ਉਹ ਹੁਣ ਅਗਲੇ ਮਹੀਨੇ ਹੋ ਰਹੀਆਂ ਨੇ। ਇਹ ਸਾਰੀਆਂ ਚੀਜ਼ਾਂ ਕੀ ਦਰਸਾਉਂਦੀਆਂ ਨੇ ਕਿ ਜਦੋਂ ਜਦੋਂ ਵੀ ਗਵਰਨਮੈਂਟ ਚੇਂਜ ਹੋਣ ਦੇ ਨੇੜੇ ਆਉਂਦੀਆਂ, ਜਦੋਂ ਜਦੋਂ ਇਲੈਕਸ਼ਨਸ ਨੇੜੇ ਆਉਂਦੀਆਂ ਨੇ, ਤਾਂ ਥੋੜੀ ਬਹੁਤੀ ਡਿਸਟਰਬੈਂਸ ਕ੍ਰੀਏਟ ਕੀਤੀ ਜਾਂਦੀ ਆ। ਹਰ ਕਿਸੇ ਕੰਟਰੀ ਦਾ ਇਹ ਹਿਸਾਬ ਸੇਮ ਹੀ ਆ। ਹੁਣ ਜਿੱਥੋਂ ਤੱਕ immigration ਸਿਸਟਮ ਦੀ ਗੱਲ ਆ, ਆਪਾਂ ਉਸ ਤੇ ਹੀ ਮੁੜ ਕੇ ਆਉਣਾ। ਮੈਂ ਤੇ ਮੇਰੇ ਜੀਐਮ ਸਾਹਿਬ ਅਸੀਂ ਗੱਲ ਕਰ ਰਹੇ ਸੀ ਕਿਵੇਂ ਕਿਵੇਂ ਹੁਣ ਗ੍ਰਾਫ ਉੱਪਰ ਜਾ ਰਿਹਾ, ਕਿਵੇਂ ਕਿਵੇਂ ਜੋ ਸਖਤੀਆਂ ਕੀਤੀਆਂ ਗਈਆਂ ਸੀ ਦੁਬਾਰਾ ਤੋਂ ਉਹਨਾਂ ਨੂੰ ਲੀਨੀਅੰਸੀ ਵੱਲ ਨੂੰ ਵਧਾਇਆ ਜਾ ਰਿਹਾ। ਪਹਿਲਾਂ ਜਿਹੜੀਆਂ ਡਿਗਰੀਜ਼ ਸੀਗੀਆਂ ਕਾਲਜਸ ਦੀਆਂ, ਉਹ ਕੱਢ ਦਿੱਤੀਆਂ ਗਈਆਂ ਸੀ ਕਿ ਜੀ ਇਹਦੇ ਵਿੱਚ ਅਸੀਂ ਤੁਹਾਨੂੰ ਵਰਕ ਪਰਮਿਟ ਨਹੀਂ ਦੇਵਾਂਗੇ, ਉਹਦੇ ਵਿੱਚ ਸਪਾਊਸ ਨਹੀਂ ਅਲਾਉਡ ਹੋਊਗਾ, ਕਈ ਚੀਜ਼ਾਂ ਇਨਕਲੂਡ ਕੀਤੀਆਂ ਗਈਆਂ। ਹੁਣ ਕੀ ਕੀਤਾ ਗਿਆ? ਵਰਕ ਪਰਮਿਟ ਅਲਾਉਡ ਕਰ ਦਿੱਤਾ ਗਿਆ। ਲੇਟਰ ਔਨ ਤੁਸੀਂ ਦੇਖੋਗੇ ਹੋਰ ਵੀ ਚੀਜ਼ਾਂ ਐਡ ਆਨ ਹੋਣਗੀਆਂ। ਹੁਣ ਤੁਸੀਂ ਇਹ ਦੇਖਿਓ ਕਿ ਡਿਪਲੋਮਾ ਜਿਹੜੇ ਕੱਢੇ ਗਏ ਨੇ ਨਾ ਵਿੱਚੋਂ, ਇਹ ਵੀ ਅਲਾਉ ਕਰ ਦਿੱਤੇ ਜਾਣਗੇ। ਇਹਦੇ ਤੇ ਵੀ ਸੇਮ ਹੀ ਚੀਜ਼ਾਂ ਜਿਹੜੀਆਂ ਪਹਿਲਾਂ ਲਾਗੂ ਹੁੰਦੀਆਂ ਸੀਗੀਆਂ, ਜਿਹੜੀਆਂ ਸੁਵਿਧਾਵਾਂ ਪਹਿਲਾਂ ਲਾਗੂ ਹੁੰਦੀਆਂ ਸੀ, ਉਹੀ ਲਾਗੂ ਹੋ ਜਾਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਦੋਸਤੋ, ਮੈਂ ਜਦੋਂ ਜਦੋਂ ਵੀ ਗੱਲ ਤੁਹਾਡੇ ਨਾਲ ਕਰਦਾ ਹੁੰਦਾ ਨਾ, ਉਸ ਗੱਲ ਦਾ ਇੱਕ ਕਾਰਨ ਇਹ ਹੁੰਦਾ ਕਿ ਉਸ ਪਿੱਛੇ ਇੱਕ ਪ੍ਰੈਕਟੀਕੈਲਿਟੀ ਐਂਡ ਪ੍ਰੈਕਟੀਕਲ ਅਪਰੋਚ ਹੁੰਦੀ ਆ, ਕੱਲੀਆਂ ਹਵਾ ਵਿੱਚ ਗੱਲਾਂ ਨਹੀਂ। ਕਿਉਂ? ਕਿਉਂਕਿ ਆਪਾਂ ਜਿਹੜਾ ਕੰਮ ਕਰ ਰਹੇ ਆ ਨਾ, ਇਸ ਕੰਮ ਦੇ ਪ੍ਰੋਸੀਜਰ ਨੂੰ ਅਸੀਂ ਸਮਝਿਆ, ਇਸ ਕੰਮ ਨੂੰ ਅਸੀਂ ਸਕ੍ਰੈਚ ਤੋਂ ਸ਼ੁਰੂ ਕੀਤਾ, canada ਦੇ ਵਿੱਚ ਰਹੇ, ਸਰਵਾਈਵ ਕੀਤਾ, ਉੱਥੋਂ ਸਿੱਖਿਆ, ਅੱਜ ਵੀ ਸਰਵਾਈਵ ਕਰ ਰਹੇ ਆ। ਅੱਜ ਵੀ ਜਦੋਂ ਲੋਕ ਕਹਿ ਰਹੇ ਉੱਥੇ ਕੁਝ ਨਹੀਂ ਰਿਹਾ, ਅੱਜ ਵੀ ਉੱਥੇ ਰਹਿ ਕੇ ਬਿਜ਼ਨਸ ਕਰ ਰਹੇ ਆ, ਪ੍ਰਾਪਰਟੀ 'ਚ ਇਨਵੈਸਟ ਕਰ ਰਹੇ ਆ, ਰੀਅਲ ਏਸਟੇਟ ਕਰ ਰਹੇ ਆ ਚੰਗੇ ਲੈਵਲ ਦੇ ਉੱਤੇ। ਇੱਕ ਵਧੀਆ ਲਾਈਫ ਨੂੰ ਗੁਜ਼ਾਰਨ ਦੇ ਲਈ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਆ ਨਾ, ਉਹ ਸਾਡੇ ਅੰਦਰ ਨੇ। ਇਨਸਾਨ ਨੇ ਆਪਦੀ ਜ਼ਿੰਦਗੀ ਨੂੰ ਕਿਹੋ ਜਿਹਾ ਬਣਾਉਣਾ ਤੇ ਕਿੱਥੇ ਰਹਿ ਕੇ ਬਣਾਉਣਾ, ਇਹ ਤੁਸੀਂ ਖੁਦ ਡਿਸਾਈਡ ਕਰਨਾ ਹੁੰਦਾ।
ਤੇ ਇਸ ਪ੍ਰੋਸੀਜਰ ਨੂੰ ਫੋਲੋ ਕਰਨਾ ਹੁੰਦਾ ਤਨਦੇਹੀ ਦੇ ਨਾਲ। ਸੋ ਦੋਸਤੋ, ਜਿਹੜੇ ਜਿਹੜੇ ਬੱਚੇ ਵੀ ਅਗਲੇ ਟਾਈਮ ਦੇ ਵਿੱਚ canada ਜਾ ਕੇ ਪੜ੍ਹਨਾ ਚਾਹੁੰਦੇ ਨੇ ਜਾਂ ਸੈਟਲ ਹੋਣਾ ਚਾਹੁੰਦੇ ਨੇ, ਦੋਸਤੋ, ਪਹਿਲਾਂ ਤਾਂ ਮਨ ਬਣਾਓ ਪੱਕੇ ਤੌਰ ਤੇ ਕਿ ਤੁਹਾਡੇ ਕੋਲੇ ਮਗਰ ਮੁੜਨ ਦੀ ਕੋਈ ਆਪਸ਼ਨ ਨਹੀਂ ਹੋਣੀ ਚਾਹੀਦੀ। ਨਹੀਂ ਤਾਂ ਫਿਰ ਉਹ ਇੰਟਰਵਿਊ ਜੀ ਕਰਨ ਲੱਗ ਜਾਂਦੇ ਨੇ, ਤੁਸੀਂ 2-4 ਦਿਨ ਉੱਥੇ 2-4 ਮਹੀਨੇ ਲਾ ਕੇ ਮੁੜ ਆਉਂਦੇ ਹੋ, ਉੱਥੇ ਤੁਸੀਂ ਕੁੱਤੇ ਕੱਛ ਕੇ ਆ ਗਏ, ਨਾ ਕੁਛ ਕੀਤਾ, ਨਾ ਕੁਛ ਕਰਿਆ, ਨਾ ਕੁਛ ਹਿਸਾਬ ਆ ਤੁਹਾਨੂੰ, ਇੱਥੇ ਤੁਹਾਡੇ ਲੈ ਕੇ ਮਾਈਕ ਤੁਹਾਡੇ ਦੁਆਲੇ ਹੋ ਜਾਂਦੇ ਨੇ। ਮੈਂ ਰਿਵਰਸ ਮਾਈਗ੍ਰੇਸ਼ਨ ਦੇ ਉਲਟ ਨਹੀਂ, ਰਿਵਰਸ ਮਾਈਗ੍ਰੇਸ਼ਨ ਦਾ ਹਿੱਸਾ ਮੈਂ ਆ, ਪਰ ਮੈਂ ਇਹ ਕਹਿਣਾ ਪੰਜਾਬੀ ਨੌਜਵਾਨ ਵਾਸਤੇ ਸਾਰੇ ਵਰਲਡ ਦੇ ਦਰਵਾਜ਼ੇ ਖੁੱਲੇ ਹੋਣੇ ਚਾਹੀਦੇ ਆ। ਤੁਹਾਡੇ ਕੋਲੇ ਜਿੰਨੀ ਵਾਈਡ ਅਪਰੋਚ ਹੋਊਗੀ, ਜਿੰਨੀਆਂ ਵਾਈਡ ਪੋਸਿਬਿਲਿਟੀਜ਼ ਹੋਣਗੀਆਂ, ਉਨੀਆਂ ਹੀ ਤੁਸੀਂ ਲਾਈਫ ਦੇ ਵਿੱਚ ਜ਼ਿਆਦਾ ਤਰੱਕੀ ਕਰੋਗੇ। ਇਹ ਤਾਂ ਲੋਕ ਤੁਹਾਨੂੰ ਸਿਰਫ ਤੇ ਸਿਰਫ ਤੁਹਾਡੇ ਪਿੰਡਾਂ ਤੱਕ ਸੀਮਤ ਰੱਖਣਾ ਚਾਹੁੰਦੇ ਨੇ। ਜਿਹੜੇ ਉੱਪਰ ਬੈਠੇ ਲੋਕ ਨੇ, ਇਹ ਚਾਹੁੰਦੇ ਨੇ ਅਸੀਂ ਮੂਰਖ ਹੀ ਰਹੀਏ, ਸਾਨੂੰ ਨਾ ਕੁਛ ਸਿੱਖਣ ਨੂੰ ਮਿਲੇ, ਨਾ ਅਸੀਂ ਕਿਤੇ ਬਾਹਰ ਸਾਡੇ ਕੋਲ ਐਕਸਪੋਜ਼ਰ ਆਵੇ, ਅਸੀਂ ਜਿੱਥੋਂ ਜੋਗੇ ਆ ਬਸ ਉੱਥੇ ਜੋਗੇ ਰਹਿ ਜਾਈਏ। ਨਹੀਂ, ਮੈਂ ਚਾਹੁੰਦਾ ਤੁਸੀਂ ਵਾਪਸ ਆਉਣਾ ਆ ਜਾਓ, ਪਰ ਕੁਝ ਖੱਟ ਕੇ ਆਇਓ। ਕੱਲਾ canada ਹੀ ਬਾਹਰਲਾ ਮੁਲਕ ਨਹੀਂ, ਦੁਬਈ ਵੀ ਬਾਹਰਲਾ ਮੁਲਕ ਆ ਯਾਰ, ਸਾਊਥ ਅਫਰੀਕਾ ਵੀ ਬਾਹਰਲਾ ਮੁਲਕ ਆ, ਯੂਰਪ ਵੀ ਬਾਹਰਲਾ ਮੁਲਕ ਆ। ਤੁਸੀਂ ਕਿਤੇ ਵੀ ਜਾ ਕੇ ਕੋਈ ਐਕਸਪੋਜ਼ਰ ਲੈ ਸਕਦੇ ਹੋ ਤਾਂ ਉੱਥੇ ਜਾ ਕੇ ਲਓ, ਕੁਝ ਸਿੱਖੋ, ਉਸ ਤੋਂ ਬਾਅਦ ਵਾਪਸ ਆਓ, ਆਪਦੀ ਆਪਦੀ ਕੰਟਰੀ ਦੇ ਵਿੱਚ ਜੇ ਕੁਝ ਸਕਸੈਸਫੁਲੀ ਕਰ ਸਕਦੇ ਹੋ ਕਰੋ। ਪਰ ਕਿਸੇ ਵੀ ਚੀਜ਼ ਨੂੰ ਸਿਰਫ ਇਹ ਬਣਾ ਦੇਣਾ ਕਿ ਸਾਡੇ ਤਾਂ ਜੀ ਤਰੱਕੀ ਦੇ ਵਿੱਚ ਰੁਕਾਵਟ ਆ ਫਲਾਨੀ ਚੀਜ਼ ਸੀ, ਇਹ ਗਲਤ ਹੁੰਦੀ ਆ। ਇਹ ਸਿਰਫ ਤੇ ਸਿਰਫ ਆਪਦੀ ਰਾਜਨੀਤੀ, ਆਪਦੇ ਫੇਸਬੁੱਕ ਚੈਨਲ ਜਾਂ ਆਪਦੇ YouTube channel ਚਮਕਾਉਣ ਵਾਲੀ ਗੱਲ ਹੁੰਦੀ ਆ। ਇਹਨਾਂ ਚੀਜ਼ਾਂ ਤੋਂ ਸਾਨੂੰ ਬਚਣਾ ਪਊਗਾ। ਤੁਸੀਂ ਬਹੁਤ ਸੁਹਿਰਦ ਬੱਚੇ ਹੋ, ਤੁਸੀਂ ਬਹੁਤ ਪੜ੍ਹੇ ਲਿਖੇ ਲੋਕ ਹੋ, ਆਪਦੇ ਜ਼ਿੰਦਗੀ ਦੇ ਤੁਸੀਂ ਆਪ ਜ਼ਿੰਮੇਵਾਰ ਹੋ। ਇਹ ਲੋਕਾਂ ਨੇ ਤੁਹਾਡੇ ਘਰੇ ਰੋਟੀ ਨਹੀਂ ਦੇਣ ਆਉਣੀ, ਇਹ ਲੋਕਾਂ ਨੇ ਗੱਲਾਂ ਕਰਕੇ ਉੱਠ ਕੇ ਚਲੇ ਜਾਣਾ। ਇਹਨਾਂ ਦੇ YouTube channel, ਇਹਨਾਂ ਦੇ Facebook channel monetise ਨੇ, ਜਿੰਨਾ ਤੁਸੀਂ ਦੇਖ ਲਿਆ, ਜਿੰਨੇ ਤੁਸੀਂ ਕਮੈਂਟ ਕਰਤੇ, ਇਹਨਾਂ ਨੂੰ ਪੈਸੇ ਆ ਜਾਣੇ ਨੇ। ਪਰ ਆਪਾਂ ਆਪਦਾ ਸੋਚਣਾ। ਤੁਸੀਂ ਜਦੋਂ ਜਦੋਂ ਵੀ ਮੈਂ ਤੁਹਾਨੂੰ ਕਿਸੇ ਚੀਜ਼ ਬਾਰੇ Compell ਕਰਦਾ ਹੁੰਦਾ ਨਾ, ਉਹ ਮੈਂ ਇਸ ਕਰਕੇ ਨਹੀਂ ਕਰਦਾ ਹੁੰਦਾ ਕਿ ਮੈਂ ਹੀ ਸਹੀ ਆ, ਮੈਂ ਇਸ ਕਰਕੇ ਕਰਦਾ ਹੁੰਦਾ ਕਿ ਮੈਂ ਉਸ ਪ੍ਰੋਸੀਜਰ ਰਾਹੀਂ ਆਹ ਚੀਜ਼ ਕੀਤੀ ਆ, ਮੈਂ ਉਸ ਰਸਤੇ ਚੱਲ ਕੇ ਕਾਮਯਾਬ ਹੋਇਆ ਤੇ ਮੈਂ ਦੱਸ ਸਕਦਾ ਤੁਹਾਨੂੰ ਕਿ ਹਾਂ, ਮੈਂ ਭਾਈ ਆ ਫਲਾਨੇ ਰਸਤੇ ਤਾਂ ਚੱਲ ਕੇ ਕਾਮਯਾਬ। ਮੈਂ ਤੁਹਾਨੂੰ ਪੋਲਿਟਿਕਸ ਬਾਰੇ ਨਹੀਂ ਦੱਸ ਸਕਦਾ, ਮੈਂ ਤੁਹਾਨੂੰ ਰਾਜਨੀਤੀ ਬਾਰੇ ਨਹੀਂ ਸਮਝਾ ਸਕਦਾ ਵੀ ਤੁਸੀਂ ਉਹ 'ਚ ਕਿਵੇਂ ਕਾਮਯਾਬ ਹੋਵੋਗੇ, ਮੈਂ ਤੁਹਾਨੂੰ ਫਿਲਮਾਂ 'ਚ ਹੀਰੋ ਬਣਨ ਬਾਰੇ ਨਹੀਂ ਦੱਸ ਸਕਦਾ, ਕਿਉਂਕਿ ਮੈਂ ਉਸ ਪ੍ਰੋਸੀਜਰ ਨੂੰ ਫੋਲੋ ਨਹੀਂ ਕੀਤਾ। ਮੈਂ ਜਿਸ ਪ੍ਰੋਸੀਜਰ ਨੂੰ ਫੋਲੋ ਕੀਤਾ, ਮੈਂ ਤੁਹਾਨੂੰ ਉਸ ਬਾਰੇ ਸਮਝਾ ਸਕਦਾ, ਉਸੇ ਵਿੱਚ ਹੀ ਮੇਰੇ ਐਕਸਪਰਟੀਜ਼ ਨੇ। ਤੇ ਜੇ ਤੁਸੀਂ ਚਾਹੁੰਦੇ ਹੋ ਸਾਡੇ ਤੋਂ ਐਡਵਾਈਸ ਲੈਣਾ ਤਾਂ ਪਲੀਜ਼ ਤੁਸੀਂ ਕਿਸੇ ਵੀ ਨਜ਼ਦੀਕੀ ਆਫਿਸ ਚਲੇ ਜਾਓ, ਮੇਰੀ ਟੀਮ ਨੂੰ ਮਿਲ ਲਓ, ਸਰਦਾਰ ਭੁਪਿੰਦਰ ਸਿੰਘ ਨੂੰ ਮਿਲ ਲਓ, ਆਪਦਾ ਪ੍ਰੋਫਾਈਲ ਡਿਸਕਸ ਕਰ ਲਓ। Thank you very much.